ਸਤਿਗੁਰੂ ਤੇਰਾ ਹੀ ਆਸਰਾ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਤਿਗੁਰੂ ਤੇਰਾ ਹੀ ਆਸਰਾ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਤਿਗੁਰੂ ਤੇਰਾ ਹੀ ਆਸਰਾ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਤਿਗੁਰੂ ਤੇਰਾ ਹੀ।
ਅੱਜ ਦਾ ਦਿਨ ਬਹੁਤ ਹੀ ਵਡਭਾਗੀ ਦਿਨ ਹੈ ਕਿ ਸਾਡੇ ਗੁਰੂ ਪੂਜਨੀਕ ਪਿਤਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਹਿੰਸਾ ਵੱਲੋਂ ਜੋ ਮਾਨਵਤਾ ਭਲਾਈ ਦੇ ਕਾਰਜ ਚਲਾਏ ਜਾ ਰਹੇ ਹਨ 168, ਉਹਨਾਂ ਦੇ ਮੁਤਾਬਕ ਗਰਮੀ ਦੇ ਮਹੀਨੇ ਨੂੰ ਮੁੱਖ ਰੱਖਦਿਆਂ ਹੋਇਆਂ ਪੰਛੀਆਂ ਵਾਸਤੇ ਚੋਗਾ, ਪਾਣੀ, ਉਹਨਾਂ ਵਾਸਤੇ ਬਰਤਨ, ਸ਼ਹਿਨਸ਼ਾਹ ਜੀ ਦੇ ਹੁਕਮ ਅਨੁਸਾਰ ਅੱਜ ਦੋਦਾ ਬਲਾਕ ਦੇ ਪਿੰਡ ਦੋਦਾ ਦੀ ਸਾਰੀ ਸਾਧ ਸੰਗਤ, ਹੋਰ ਵੀ ਪਿੰਡਾਂ ਦੀ ਸਾਰੀ ਸਾਧ ਸੰਗਤ ਰਲ ਕੇ ਪੂਜਨੀਕ ਹਜੂਰ ਪਿਤਾ ਜੀ ਦੇ ਹੁਕਮ ਅਨੁਸਾਰ ਲੰਗਰ ਸੰਮਤੀ ਦੋਦਾ ਦੇ ਜ਼ਿੰਮੇਵਾਰ ਬਾਈ ਗੁਰਚਰਨ ਸਿੰਘ ਜੀ, ਬਾਈ ਸ਼ਮਸ਼ੇਰ ਸਿੰਘ ਜੀ, ਐਸਡੀਓ ਸਰਦਾਰ ਗੁਰਮੇਲ ਸਿੰਘ ਜੀ, ਬਾਈ ਬਲਜੀਤ ਸਿੰਘ ਜੀ ਭੁੱਲਰ, ਬਾਈ ਜਗਜੀਤ ਸਿੰਘ ਜੀ, ਹੋਰ ਵੀ ਵਧਵਾ ਪਰਿਵਾਰ, ਬਾਈ ਜੱਗਾ ਸਿੰਘ ਜੀ, ਡਾਕਟਰ ਗੁਰਮੀਤ ਸਿੰਘ ਜੀ, ਡਾਕਟਰ ਸੁਖਵਿੰਦਰ ਸਿੰਘ ਜੀ ਔਰ ਸਾਡੇ ਦੋਦਾ ਚੌਂਕੀ ਦੇ ਇੰਚਾਰਜ ਸਾਹਿਬਾਨ, ਪੁਲਿਸ ਕਰਮਚਾਰੀ ਵੀ ਮਨਜੀਤ ਸਿੰਘ ਜੀ, ਸਾਡੀਆਂ ਸਤਿਕਾਰਯੋਗ ਭੈਣਾਂ, ਮਾਤਾ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਮਾਲਕ ਦਾ ਦਿੱਤਾ ਹੋਇਆ ਨਾਅਰਾ ਬੁਲੰਦ ਕਰਨਾ ਹੈ। ਗੱਜ ਵੱਜ ਕੇ ਸਾਰੀ ਸਾਧ ਸੰਗਤ ਨੇ ਨਾਅਰਾ ਲਾਉਣਾ ਹੈ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਦਾ ਜੋ ਇਹ ਕਾਰਜ ਕਰ ਰਹੇ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਗੁਰਚਰਨ ਸਿੰਘ ਜੀ ਦੀ ਮਾਤਾ 20/5 ਪਿਛਲੇ ਸਾਲ ਚਲੇ ਗਏ ਸਨ ਰੱਬ ਘਰ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਔਰ ਸਾਰੇ ਹੀ ਸਾਧ ਸੰਗਤ ਨੇ ਆਪੋ ਆਪਣੇ ਮਾਂ ਬਾਪ ਦੀ ਯਾਦ ਦੇ ਵਿੱਚ ਇਹ ਕਾਰਜ ਹੈ ਜਿਹੜਾ ਇਹ ਸਤਿਗੁਰ ਜੀ ਦੇ ਹੁਕਮ ਅਨੁਸਾਰ ਕਰ ਰਹੇ ਹੈ। ਸੋ ਇਹ ਕਾਰਜ ਦੇ ਵਿੱਚ ਜਿਹੜੇ ਕਿ ਮੋਟਰਸਾਈਕਲ ਦੇ ਉੱਤੇ ਦੋ ਜੀ, ਦੋ ਇਨਸਾਨ ਹਨ, ਤਾਂ ਉਹਨਾਂ ਨੂੰ ਇੱਕ ਕਟੋਰਾ, ਨਾਲ ਚੋਗਾ, ਨਾਲ ਪਾਣੀ ਦੀ ਬੋਤਲ, ਨਾਲ ਪ੍ਰਸ਼ਾਦ ਦੇਣਾ ਹੈ। ਜਿਹੜਾ ਇਕੱਲਾ ਹੈ, ਉਹ ਥੋੜ੍ਹਾ ਸਮਾਨ ਸੰਭਾਲਣਾ ਔਖਾ ਹੋ ਜਾਂਦਾ ਹੈ। ਕਾਰਾਂ ਵਾਲਿਆਂ ਦੇ ਵਿੱਚ ਵੀ ਇਸੇ ਤਰ੍ਹਾਂ ਆਪਾਂ ਸਾਰਿਆਂ ਨੇ ਵਰਤਣਾ ਹੈ, ਬੱਸਾਂ ਦੇ ਵਿੱਚ ਨਹੀਂ ਦੇਣਾ। ਸੋ ਸਾਰਿਆਂ ਨੇ ਬੜੇ ਹੀ ਪ੍ਰੇਮ ਦੇ ਨਾਲ ਇਹ ਜਿਹੜਾ ਕਾਰਜ ਹੈ ਸਿਰੇ ਚੜ੍ਹਾਉਣ ਦੀ ਕੋਸ਼ਿਸ਼ ਕਰਨੀ ਹੈ। ਫਰੀਦ ਸਾਹਿਬ ਨੇ ਲਿਖਿਆ, ਦੇਖ ਫਰੀਦਾ ਉੜਦੇ ਪੰਛੀ, ਪੰਛੀ ਪਏ ਕੀ ਕਰਦੇ ਨੇ। ਦੇਖ ਫਰੀਦਾ ਉੜਦੇ ਪੰਛੀ, ਪੰਛੀ ਪਏ ਕੀ ਕਰਦੇ ਨੇ। ਨਾ ਉਹ ਕਰਦੇ ਜਮ੍ਹਾਂ ਜ਼ਖੀਰਾ, ਨਾ ਉਹ ਭੁੱਖੇ ਮਰਦੇ ਨੇ। ਜਮ੍ਹਾਂ ਜ਼ਖੀਰਾ ਬੰਦੇ ਕਰਦੇ ਤਾਂ ਵੀ ਭੁੱਖੇ ਮਰਦੇ ਨੇ। ਪਰ ਇਹ ਸਤਿਗੁਰ ਦੇ ਹੁਕਮ ਅਨੁਸਾਰ ਜੋ ਅੱਜ ਦਾ ਕਾਰਜ ਸਾਰੀ ਸਾਧ ਸੰਗਤ, ਦੋਦਾ ਬਲਾਕ ਦੇ ਲੰਗਰ ਦੇ ਜ਼ਿੰਮੇਵਾਰ ਬਾਈ ਜਗਰਾਜ ਸਿੰਘ ਜੀ, ਪ੍ਰੀਤਮ ਸਿੰਘ ਜੀ ਰੋਮਾਣਾ, ਬਾਈ ਨਛੱਤਰ ਸਿੰਘ ਜੀ ਮੈਂਬਰ ਪੰਚਾਇਤ ਕੌਣੀ, ਹੋਰ ਵੀ ਸਾਰੀ ਸਾਧ ਸੰਗਤ, ਵਧਵਾ ਪਰਿਵਾਰ ਸਾਰਾ, ਬਾਈ ਰਵੀਪਾਲ ਜੀ ਪੱਤਰਕਾਰ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।